ਅੱਛਾ ਅੱਜ ਆਪਾਂ ਇੱਥੇ ਆਏ ਆ ਜਿਹੜਾ 15 ਅਗਸਤ ਦਾ ਫੰਕਸ਼ਨ ਹੈ ਉਹਦੀ ਸਕਿਉਰਿਟੀ ਰਿਵਿਊ ਲਈ ਔਰ ਉਹ ਤੋਂ ਲੈ ਕੇ 15 ਅਗਸਤ ਤੱਕ ਔਰ ਉਸ ਤੋਂ ਬਾਅਦ ਜਿਹੜੀ ਸਕਿਉਰਿਟੀ ਹੈ ਅ ਜਗENDER ਕਮਿਸ਼ਨਰੇਟ ਏਰੀਆ 'ਚ ਬੋਨੀ ਵਿੱਚ ਐਜ਼ ਅ ਬੀਜੀ ਇਸ ਰਿਪਰੈਜ਼ੈਂਟੇਟਿਵ ਮੈਨੂੰ ਲਗਾਇਆ ਗਿਆ ਹੈ ਤੇ ਸੀਪੀ ਸਾਹਿਬ ਔਰ ਬਾਕੀ ਅਫਸਰਾਂ ਨਾਲ ਅੱਜ ਆਪਾਂ ਮੀਟਿੰਗ ਕੀਤੀ ਹੈ ਜਿਹੜੀ ਅ ਨੇ ਅਸਲ ਹੈਗੀ ਹੈ ਪ੍ਰੇਡ ਦੀ ਉਹਦੀ ਰਿਵਿਊ ਕੀਤੀ ਹੈ ਔਰ ਪੂਰੇ ਏਰੀਆ ਦੀ ਸਿਕਿਉਰਿਟੀ ਜਿਹੜੀ ਹੈ ਉਹਦੇ ਵਿੱਚ ਜਿਹੜੀ ਜਿਹੜੇ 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 ਕਦਮ ਕਮਿਸ਼ਨਰੇਟ ਪੁਲਿਸ ਏਰੀਆ ਚ ਉਠਾਏ ਜਾ ਰਹੇ ਨੇ ਉਹਦੀ ਰਿਵਿਊ ਕੀਤੀ ਹੈ ਸਾਡੀ ਇਹ ਕੋਸ਼ਿਸ਼ ਹੈ ਕਿ ਬਹੁਤ ਹੀ ਅੱਛੇ ਢੰਗ ਨਾਲ ਲੋਕਾਂ ਦੇ ਕੋਆਪਰੇਸ਼ਨ ਨਾਲ ਪਲੱਸ ਜਿਹੜੀ ਸਿਕਿਉਰਿਟੀ ਅਰੇਂਜਮੈਂਟਸ ਹੈ ਉਹਦੇ ਵਿੱਚ ਲੋਕਾਂ ਨੂੰ ਵੀ ਪਰੇਸ਼ਾਨੀ ਨਾ ਹੋਵੇ ਕਿੰਕ ਬੁਕਤਾ ਸਕਿਉਰਿਟੀ ਅਰੇਂਜਮੈਂਟ ਆਪਾਂ ਦੇ ਸਕੀਏ ਇਹ ਸਾਡੀ ਕੋਸ਼ਿਸ਼ ਰਹੇਗੀ ਅੱਛਾ ਇਹ ਬਾਬੂ ਵੀ ਚੈਕਿੰਗ ਟੋਲਾ ਬਾਕੀ ਸਪੈਸ਼ਲ ਵੀ ਜੇ ਨਮਾਇਗੀ ਕੁਛ ਤਿਆਰੀ ਕੀਤੀ ਜਾ ਰਹੀ ਹੈ ਸਪੈਸ਼ਲ ਚੈਕਿੰਗ ਵੀ ਚੱਲ ਰਹੀ ਹੈ ਤਾਂ ਕਿ ਜਿਹੜੇ ਮਾਰੇ ਅਨਸਰ ਨੇ ਉਹਨਾਂ ਨੂੰ ਉਹਨਾਂ ਤੇ ਉਹਨਾਂ ਤੇ ਖੌਫ ਪੈ ਸਕੇ ਕਾਨੂੰਨ ਦਾ ਤੇ ਉਹਨਾਂ ਨੂੰ ਜਿਹੜਾ ਵੀ ਅਗਰ ਕੋਈ ਪਲਾਨ ਕਰ ਰਿਹਾ ਹੈ ਕੋਈ ਵਿਗਨ ਪਾੰਦਾ ਉਹਨੂੰ ਪਹਿਲੇ ਆਪਾਂ ਕਾਬੂ ਕਰ ਸਕਦੇ ਹਾਂ ਕਿ ਖਾਲਸਤਾਨੀ ਜਿਹੜੇ ਏਜੰਟ ਹੈਗੇ ਨੇ ਗੁਰਪ੍ਰੀਤ ਕਨ ਸਿੰਘ ਪੰਡੂ ਨੂੰ ਰਵਾਨਾ ਲੁਟਣ ਫਿਰ ਦਿੱਤਾ ਦੇ ਸਕੀਏ ਜਲੰਧਰ ਦੇ ਵਿੱਚ ਵੀ ਉਹਨਾਂ ਦਾ ਪ੍ਰੋਗਰਾਮ ਹੈਗਾ ਵਾ ਫਲੈਗ ਮਾਰਚ ਵਗੈਰਾ ਵਗੈਰਾ ਉਸ ਤੋਂ ਇਲਾਵਾ ਕੀ ਕੁਝ ਵੀ ਤਿਆਰੀਆਂ ਜਿਹੜੀ ਹੈਗੀ ਗਰਾਊਂਡ ਦੀ ਕੀਤੀ ਜਾ ਰਹੀਆਂ ਨੇ ਜਾਂ ਫਿਰ ਸਕਿਉਰਿਟੀ ਫੋਕਸ ਜਲੰਧਰ ਦੇ ਵਿੱਚ ਕੀ ਕੁਝ ਰੂਟ ਰਹਿਣਗੇ ਆਪਾਂ ਕਿ ਕਿਹੜੇ ਕਿਹੜੇ ਚੈਕਿੰਗ ਪੁਆਇੰਟਸ ਰਹਿਣਗੇ ਜੀ ਅ ਦੇਖੋ ਬਹੁਤ ਪੁਖਤਾ ਅਰੇਂਜਮੈਂਟ ਕੀਤਾ ਹੈ ਜਲੰਧਰ ਕਮਿਸ਼ਨਰੇਟ ਪੁਲਿਸ ਨੇ ਸੀਪੀ ਸਾਹਿਬ ਔਰ ਉਹਨਾਂ ਦੀ ਟੀਮ ਪੂਰੀ ਮੁਸਤੈਦ ਹੈ ਅਲਰਟ ਹੈ ਇਸ ਚੀਜ਼ ਤੋਂ ਸਾਨੂੰ ਪਤਾ ਹੈ ਕਿ ਕਈ ਅਨਸਰ ਅਲੱਗ-ਅਲੱਗ ਤਰ੍ਹਾਂ ਦੇ ਬਿਆਨ ਦੇ ਰਹੇ ਨੇ ਔਰ ਕੋਸ਼ਿਸ਼ ਕਰ ਰਹੇ ਨੇ ਕਿ ਵਿਗਨ ਪਾਨ ਦਾ ਆਪਾਂ ਅੱਛੇ ਅਰੇਂਜਮੈਂਟ ਕਰਕੇ ਪੁਖਤਾ ਅਰੇਂਜਮੈਂਟ ਕਰਕੇ ਇਸ ਤਰ੍ਹਾਂ ਦਾ ਕੋਈ ਇਨਸੀਡੈਂਟ ਨੂੰ ਕਾਮਯਾਬ ਨਹੀਂ ਹੋਣ ਦਵਾਂਗੇ ਔਰ ਮੈਂ ਸਾਰੇ ਨੂੰ ਵਿਸ਼ਵਾਸ ਦਿਲਾਉਣਾ ਚਾਹਨਾ ਕਿ ਜਲੰਧਰ ਪੁਲਿਸ 24/7 ਲੱਗੀ ਹੋਈ ਹੈ ਇਸ ਚੀਜ਼ ਨੂੰ ਇਨਸ਼ੋਰ ਕਰਨ ਲਈ ਕਿ ਕਿਸੇ ਤਰ੍ਹਾਂ ਦਾ ਇਨਸੀਡੈਂਟ ਵੀ ਨਾ ਹੋ ਸਕੇ ਔਰ ਲੋਕਾਂ ਨੂੰ ਕੋਈ ਪਰੇਸ਼ਾਨੀ ਵੀ ਨਾ ਆਵੇ ਸੈਕਿਉਰਿਟੀ ਨਾਲ ਅਪਾ ਲੋਕਾਂ ਦੀ ਫੈਸਿਲਿਟੇਸ਼ਨ ਵੀ ਕਰਨੀ ਹੈ ਡੇ ਟੂ ਡੇ ਜਿਹੜਾ ਜ਼ਿੰਦਗੀ ਹੈ ਰੋਜ਼ਗਾਰ ਹੈ ਔਰ ਜਿਹੜਾ ਬਿਜ਼ਨਸ ਹੈ ਉਹ ਚੱਲਦਾ ਰਹੇਗਾ ਔਰ ਪੁਲਿਸ ਮਸਤੈਦ ਰਹੇਗੀ ਔਰ ਲੋਕਾਂ ਤੋਂ ਇਹ ਵੀ ਅਪਾ ਉਮੀਦ ਕਰਦੇ ਹਾਂ ਕਿ ਕੋਈ ਵੀ ਸੈਕਿਉਰਿਟੀ ਰਿਲੇਟਿਡ ਇਸ਼ੂਜ਼ ਹੈ ਉਹਦੇ ਵਿੱਚ ਸਾਨੂੰ ਕੋਆਪਰੇਟ ਕਰਨ ਔਰ ਸਾਡੇ ਨੋਟਿਸ ਇਲਾਨ ਪੁਲਿਸ 24 ਘੰਟੇ आपकी हाजिर थैंक यू। कोई स्पेसिफिक नहीं, नहीं है देखो देखो अपा जो भी है, है कार्रवाई कर रहे हैं एंड यू प्रॉपर सिक्योरिटी